ਜਿਹੜਾ PDFA ਦਾ ਸੈਮੀਨਾਰ ਹੈ ਜੀ, ਤਾਂ ਹਰੇਕ ਹੀ ਸਕਸੈਸਫੁਲ ਹੁੰਦਾ ਜੀ। ਚਲੋ ਕਈ ਵਾਰੀ ਸਮੇਂ ਮੁਤਾਬਕ ਪਰਸੈਂਟੇਜ ਕਈ ਵਾਰੀ ਕਿਸਾਨਾਂ ਦੀ ਕੰਮਾਂ ਦੇ ਅਕੋਰਡਿੰਗ ਘੱਟ ਜਾਂਦੀ, ਕਈ ਵਾਰ ਵੱਧ ਜਾਂਦੀ ਹੈ, ਪਰ ਇਹ ਰੈਗੂਲਰ ਪ੍ਰੋਸੈਸ ਹੈ ਜੀ, ਹਰ ਮਹੀਨੇ ਆਪਾਂ ਕਰਵਾਉਂਦੇ ਰਹਿੰਦੇ ਹਾਂ। ਮਤਲਬ ਪਿਛਲੇ ਬਹੁਤ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਜੀ। ਇਹਦੇ ਨਾਲ ਹੀ ਡੇਅਰੀ ਚੱਲਦੀ ਹੈ ਜੀ। ਇਸ ਸੈਮੀਨਾਰ ਨਾਲ ਮਤਲਬ ਤੁਸੀਂ ਮੰਨ ਲਓ ਵੀ ਅੱਜ ਫਾਰਮਰ ਆਏ ਤੋਂ ਅਗਲੇ ਮਹੀਨੇ ਤੱਕ ਦਾ ਪ੍ਰੋਗਰਾਮ ਲੈ ਗਏ ਵੀ ਅੱਜ ਹੁਣ ਜਿਹੜਾ ਅੱਗੇ ਚੈਲੰਜ ਆ ਰਹੇ ਆ, ਅਗਲੇ ਮਹੀਨੇ ਦੇ ਕਿਆ ਪ੍ਰੋਗਰਾਮ ਆ ਕੰਮਾਂ ਕਾਰਾਂ ਦੇ, ਉਹਦੇ ਅਕੋਰਡਿੰਗ ਇੱਥੇ ਮਾਹਰ ਆ ਜਾਂਦੇ। ਮੰਨ ਲਓ ਅੱਜ ਆਪਾਂ ਗੱਲ ਕਰੀ ਕਿ ਹੁਣ ਗਾਵਾਂ ਨੇ ਡਰਾਈ ਹੋਣ ਦਾ ਟਾਈਮ ਆ ਜਾਣਾ, ਜਿਹੜੀਆਂ ਪ੍ਰੈਗਨੈਂਟ ਗਾਵਾਂ ਨੇ, ਉਹਦੇ ਬਾਰੇ ਡਾਕਟਰ ਸਾਹਿਬ ਨੇ ਪੂਰੀ ਡਿਟੇਲ 'ਚ ਦੱਸਤਾ ਕਿ ਕਿਵੇਂ ਤੁਸੀਂ ਚੰਗੇ ਤਰੀਕੇ ਨਾਲ ਗਾਵਾਂ ਨੂੰ ਡਰਾਈ ਕਰਨਾ। ਸੋ ਮੰਨ ਲਓ ਇੱਕ ਮਹੀਨੇ ਦਾ ਪ੍ਰੋਗਰਾਮ ਮਿਲ ਗਿਆ ਕੰਮ ਕਰਨ ਦਾ, ਅਗਲੇ ਮਹੀਨੇ ਉਹ ਤੋਂ ਅਗਲੇ ਮਹੀਨੇ ਜਿਹੜੇ ਚੈਲੰਜ ਉਹ ਅਸੀਂ ਐਡਵਾਂਸ ਦੇ ਵਿੱਚ ਰੱਖਦੇ ਹਾਂ ਸਾਰਾ ਪ੍ਰੋਗਰਾਮ, ਵੀ ਫਾਰਮਰਾਂ ਨੂੰ ਦੱਸ ਸਕੀਏ ਵੀ ਅਗਲੇ ਮਹੀਨੇ ਤੁਹਾਨੂੰ ਇਹ ਕੰਮ ਕਮਰਸ਼ੀਅਲ ਡੇਅਰੀ ਦੇ ਵਿੱਚ ਕਰਨੇ ਵਾਲੇ ਨੇ।
ਕਿ ਜਿਵੇਂ ਗਰਮੀ ਦਾ ਸੀਜ਼ਨ ਆ ਹੁਣ, ਅਤੇ ਦੁੱਧ ਦਾ ਕਿਸ ਤਰ੍ਹਾਂ ਦੁੱਧ ਘਟਿਆ ਕਿ ਕਿਸ ਤਰ੍ਹਾਂ ਪੂਰਤੀ ਹੁੰਦੀ ਆ ਫਿਰ ਉਹਦੇ ਬਾਰੇ?
ਉਹ ਆਪਾਂ ਅੱਜ ਦੇ ਇਹੀ, ਚਲੋ ਤੁਸੀਂ ਵਧੀਆ ਕੁਐਸਚਨ ਹੈ, ਅਤੇ ਆਪਾਂ ਅੱਜ ਡਾਕਟਰ ਸਾਹਿਬ ਨੇ ਸੈਮੀਨਾਰ ਦੇ ਵਿੱਚ ਦਿਖਾਇਆ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਪਸ਼ੂਆਂ ਦਾ ਮਤਲਬ ਆਪਾਂ HF ਗਾਵਾਂ ਅਤੇ ਜਰਸੀ ਗਾਵਾਂ ਦਾ ਕੰਮ ਕਰਦੇ ਹਾਂ ਅਤੇ ਹਾਈ ਯੀਲਡਰ ਐਨੀਮਲ ਹੈ, ਅਤੇ ਇਹਨਾਂ ਦੀ ਰੱਖ ਰਖਾਅ ਵੀ ਸਾਂਭ ਸੰਭਾਲ ਵੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕਰਨੀ ਪੈਂਦੀ। ਜਿਵੇਂ ਉਹਨਾਂ ਨੇ ਇੱਥੇ ਵੀਡੀਓ ਦਿਖਾਈ ਇੱਕ ਕਿ ਤੁਸੀਂ ਇਹਨਾਂ ਨੂੰ ਕੋਈ ਕੂਲਿੰਗ ਪੈਨ ਬਣਾਓ, ਉਹਦੇ ਵਿੱਚ ਪਾਣੀ ਦੇ ਮੋਟੇ ਪਾਣੀ ਦੇ ਫੁਆਰੇ ਲਾਓ ਅਤੇ ਫੈਨ ਲਾਓ। ਪਾਣੀ ਇੱਕ ਵਾਰ ਟਾਈਮਰ ਲੱਗ ਜਾਂਦਾ ਜੀ, ਪਾਣੀ ਸਿੱਟਿਆ, ਠੰਡਾ ਹੋ ਗਿਆ, ਫਿਰ ਫੈਨ ਚਲਾਤਾ। ਮਤਲਬ ਉਹਨਾਂ ਦਾ ਕਹਿਣ ਦਾ ਭਾਵ ਬਲੱਡ ਠੰਡਾ ਕਰਨਾ ਵੀ ਪੂਰੀਆਂ ਕੂਲ ਰੱਖਣੀਆਂ ਉਹ, ਤਾਂ ਹੀ ਮਤਲਬ ਸਟ੍ਰੈਸ ਤੋਂ ਬਚਣਗੇ, ਨਹੀਂ ਤਾਂ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਸਟ੍ਰੈਸ ਨਾਲ ਜੁੜੀਆਂ ਹੋਈਆਂ। ਮੰਨ ਲਓ ਤੁਸੀਂ HS ਦੀ ਗੱਲ ਕਰ ਲਓ, ਗਲ ਘੋਟੂ ਕਹਿੰਦੇ ਨੇ ਜਿਹਨੂੰ ਆਪਾਂ, ਉਹ ਕੋਈ ਬਾਹਰੋਂ ਨਹੀਂ ਆਉਂਦੀ, ਉਹ ਪਸ਼ੂ ਦੇ ਅੰਦਰ ਹੀ ਹੁੰਦੀ ਹੈ। ਜੇ ਉਹਦਾ ਸਟ੍ਰੈਸ ਲੈਵਲ ਵੱਧ ਜਾਵੇ, ਟੈਨਸ਼ਨ 'ਚ ਪਸ਼ੂ ਆ ਜਾਵੇ, ਤਾਂ ਅੰਦਰੋਂ ਹੀ ਉਹ ਚੱਲ ਪੈਂਦਾ ਸਿਸਟਮ। ਸੋ ਉਹਦੇ ਕਰਕੇ ਉਹਨਾਂ ਨੂੰ ਇਹ ਮਤਲਬ ਦੱਸਿਆ ਜਾਂਦਾ ਸੈਮੀਨਾਰਾਂ 'ਚ ਕਿ ਤੁਸੀਂ ਮਤਲਬ ਕੂਲਿੰਗ ਸਿਸਟਮ ਨੂੰ ਪੰਜਾਬ ਦੇ ਵਿੱਚ ਪੂਰਾ ਵਧੀਆ ਸਿਸਟਮ ਲੱਗਿਆ ਹੋਇਆ ਫਾਰਮਰਾਂ 'ਤੇ, ਵੀ ਇਹਨਾਂ ਨੂੰ ਮੇਨਟੇਨ ਕਰਨਾ ਤੁਸੀਂ।
ਕੀ ਨਾਮ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ PDFA ਦੀ ਵਰਕਿੰਗ, ਅਤੇ ਮੇਲਾ ਵੀ ਕਰਾਇਆ ਜਾਂਦਾ ਕਿਸਾਨਾਂ ਨੂੰ, ਕਿੱਤੇ ਨਾਲ ਜੋੜਿਆ ਗਿਆ?
PDFA ਦੀ ਜਿਹੜੀ ਵਰਕਿੰਗ ਹੈ ਜੀ, ਇਹ ਤਾਂ ਤਕਰੀਬਨ ਸਾਰੇ ਪੰਜਾਬ ਦੇ ਸਾਹਮਣੇ ਹੀ ਹੈ। ਜਿਹੜਾ ਡੇਅਰੀ ਦਾ ਮਤਲਬ ਅੱਜ ਕੱਲ੍ਹ ਜਿੰਨਾ ਵੀ ਕੰਮ ਚੱਲ ਰਿਹਾ, ਇਹ ਸਾਰਾ PDFA ਦੇ ਸਿਰ 'ਤੇ ਚੱਲ ਰਿਹਾ। ਇਹਦੇ ਵਿੱਚ ਕਿਸੇ ਹੋਰ ਸੰਸਥਾ ਦਾ ਕੋਈ ਮਤਲਬ ਹੈ ਨਹੀਂ, PDFA ਇਹਨੂੰ ਅੱਗੇ ਲਿਜਾ ਰਹੀ, ਇੰਨੀ ਵੱਧ ਤੋਂ ਵੱਧ ਲਿਜਾ ਰਹੀ।
ਜਿਵੇਂ ਪਿੱਛੇ ਦੁੱਧ ਦੇ ਰੇਟ ਵੀ ਵਧੇ, ਕੀ ਕਿਸਾਨਾਂ ਨੂੰ ਪੂਰੇ ਰੇਟ ਮਿਲ ਰਹੇ ਆ ਦੁੱਧ ਦੇ, ਇਹ ਕਿਵੇਂ ਦੇਖਦੇ ਹੋ?
ਹਾਂ, ਕਿਸਾਨਾਂ ਨੂੰ ਦੁੱਧ ਰੇਟ ਮਿਲ ਰਹੇ ਨੇ। ਉਹਦਾ ਕਾਰਨ ਹੈ ਵੀ ਦੁੱਧ ਦੇ ਰੇਟ, ਪਾਊਡਰ ਦੇ ਰੇਟ ਬਹੁਤ ਘੱਟ ਨੇ, ਉਸ ਹਿਸਾਬ ਨਾਲ ਬਾਕੀ ਸਟੇਟਾਂ ਨਾਲੋਂ ਆਪਾਂ ਨੂੰ ਚੰਗਾ ਰੇਟ ਮਿਲ ਰਿਹਾ।
ਕਿਹੜੀ ਕਿਹੜੀ ਸਟੇਟ ਨਾਲ ਮੁਕਾਬਲਾ ਮੰਨਦੇ ਹੋ ਪੰਜਾਬ ਦੇ ਵਿੱਚ ਡੇਅਰੀ ਉਤਪਾਦਨ ਨੂੰ ਲੈ ਕੇ?
ਪੰਜਾਬ ਦੇ ਇੰਡੀਆ ਦੇ ਵਿੱਚ ਤਾਂ ਪੰਜਾਬ ਦਾ ਕਿਸੇ ਨਾਲ ਮੁਕਾਬਲਾ ਹੀ ਨਹੀਂ ਹੈਗਾ। ਆਪਾਂ ਤਾਂ ਫੋਰਨ ਸਟੇਟਾਂ ਦੇ ਮੁਕਾਬਲੇ ਜਾ ਰਹੇ ਹਾਂ। ਯੂਰਪ ਦੇ ਮੁਕਾਬਲੇ ਆਪਣੀਆਂ ਗਾਵਾਂ ਨੇ, ਉਹਨਾਂ ਦੇ ਮੁਕਾਬਲੇ ਆਪਣੇ ਸਟਰਕਚਰ ਨੇ ਸਾਰੇ। ਇਸ ਕਰਕੇ ਪੰਜਾਬ ਦਾ ਬਰੀਡਰ ਹੈ ਸਾਰੀਆਂ ਸਟੇਟਾਂ ਦਾ।
ਕੋਈ ਸਰਕਾਰ ਵੱਲੋਂ ਵੀ ਕੋਈ ਮਦਦ ਮਿਲਦੀ ਆ ਕਿਸਾਨਾਂ ਨੂੰ ਡੇਅਰੀ ਫਾਰਮਿੰਗ ਦੇ ਲਈ?
ਸਰਕਾਰਾਂ ਸਮੇਂ ਸਮੇਂ 'ਤੇ ਥੋੜ੍ਹੀ ਬਹੁਤੀ ਮਦਦ ਕਰਦੀਆਂ, ਜਿੰਨੀ ਕਰਨੀ ਚਾਹੀਦੀ ਉਨੀ ਨਹੀਂ ਕਰਦੀ।